ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜੋ ਰੈਸਪੀ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਆ, ਉਹ ਸਾਡੇ ਸਿਰ ਦੇ ਵਾਲਾਂ ਤੋਂ ਲੈ ਕੇ ਸਾਡੇ ਪੈਰਾਂ ਦੇ ਨੋਹਾਂ ਤੱਕ ਬਹੁਤ ਹੀ ਫਾਇਦੇਮੰਦ ਹੈ। ਜੇਕਰ ਸਰੀਰ ਵਿੱਚ ਕੈਲਸ਼ੀਅਮ ਦੀ ਕਮੀ ਹੋਵੇ ਜਾਂ ਵਿਟਾਮਿਨ ਡੀ ਦੀ ਘਾਟ ਹੋਵੇ, ਹੱਡੀਆਂ ਦੇ ਵਿੱਚ ਦਰਦ ਰਹਿੰਦਾ ਹੋਵੇ, ਤਾਂ ਇਹ ਪਾਊਡਰ ਇਹ ਸਾਰੇ ਹੀ ਦਰਦਾਂ ਨੂੰ ਦੂਰ ਕਰ ਦਿੰਦਾ ਹੈ। ਇਹਨਾਂ ਛੋਟੀਆਂ-ਛੋਟੀਆਂ ਕਮੀਆਂ ਕਰਕੇ ਸਾਨੂੰ ਹਮੇਸ਼ਾ ਥਕਾਵਟ ਰਹਿੰਦੀ ਆ, ਸੁਸਤੀ ਪਈ ਰਹਿੰਦੀ ਆ ਤੇ ਕਈ ਵਾਰ ਠੀਕ ਤਰ੍ਹਾਂ ਨੀਂਦ ਵੀ ਨਹੀਂ ਆਉਂਦੀ। ਤੁਸੀਂ ਇਸ ਨੁਸਖੇ ਨੂੰ ਘਰ ਵਿੱਚ ਅਜਮਾ ਕੇ ਜ਼ਰੂਰ ਦੇਖੋ, ਇਹ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈ ਤੇ ਇਹਨੂੰ ਬਣਾਉਣਾ ਵੀ ਬਹੁਤ ਜ਼ਿਆਦਾ ਆਸਾਨ ਹੈ। ਅੱਧਾ ਕਿਲੋ ਪਾਊਡਰ ਮੈਂ ਤਿਆਰ ਕੀਤਾ ਹੈ। ਜਿੰਨੇ ਸਮੱਗਰੀ ਦੇ ਨਾਲ ਮੈਂ ਇਸ ਨੂੰ ਤਿਆਰ ਕੀਤਾ ਹੈ, ਉਹ ਮੈਂ ਚੱਲਦੀ ਹੋਈ ਵੀਡੀਓ ਵਿੱਚ ਤੁਹਾਨੂੰ ਨਾਲ ਦੀ ਨਾਲ ਦੱਸਾਂਗੀ ਤੇ ਇਸ ਪਾਊਡਰ ਨੂੰ ਆਪਾਂ ਕਿਸ ਤਰ੍ਹਾਂ ਦਿਨ ਵਿੱਚ ਕਿੰਨੇ ਟਾਈਮ ਲੈਣਾ ਹੈ, ਇਹ ਵੀ ਮੈਂ ਤੁਹਾਨੂੰ ਨਾਲ ਦੀ ਨਾਲ ਦੱਸਾਂਗੀ। ਵੀਡੀਓ ਸ਼ੁਰੂ ਕਰਦੇ ਹਾਂ। ਇੱਥੇ ਮੈਂ ਕੁਝ ਫੁੱਲ ਮਖਾਣੇ ਲਏ ਨੇ। ਫੁੱਲ ਮਖਾਣਿਆਂ ਨੂੰ ਜਾਂ ਤਾਂ ਤੁਸੀਂ ਦੋ ਤਿੰਨ ਘੰਟੇ ਧੁੱਪ ਵਿੱਚ ਰੱਖ ਦਿਓ ਜਾਂ ਤੁਸੀਂ ਇਹਨੂੰ ਵਰਤਣ ਤੋਂ ਪਹਿਲਾਂ ਥੋੜ੍ਹਾ ਜਿਹਾ ਡਰਾਈ ਰੋਸਟ ਕਰ ਲਓ। ਮੈਂ ਇਹਨਾਂ ਨੂੰ ਡਰਾਈ ਰੋਸਟ ਹੀ ਕਰਾਂਗੀ। ਬਾਕੀ ਚੀਜ਼ਾਂ ਜੇਕਰ ਮੈਂ ਤੁਹਾਨੂੰ ਦੱਸਾਂ ਤੇ ਇੱਥੇ ਇੱਕ ਕੌਲੀ ਮੈਂ ਭੁੱਜੇ ਹੋਏ ਛੋਲੇ, ਖਸਖਸ, ਸੁੰਡ, ਥੋੜ੍ਹੇ ਜਿਹੇ ਬਦਾਮ ਤੇ ਮਿਸ਼ਰੀ ਲਈ ਆ। ਦੋ ਚਮਚ ਸੁੰਡ ਸੀ, ਤਿੰਨ ਚਮਚ ਖਸਖਸ ਤੇ ਕੁਝ ਬਦਾਮ। ਇਹ ਤੁਸੀਂ ਆਪਣੇ ਸਵਾਦ ਅਨੁਸਾਰ ਜਾਂ ਆਪਣੇ ਤਰੀਕੇ ਨਾਲ ਥੋੜ੍ਹਾ ਵਧਾ ਘਟਾ ਕੇ ਲੈ ਸਕਦੇ ਜੇ। ਸਭ ਤੋਂ ਪਹਿਲਾਂ ਆਪਾਂ ਜੋ ਫੁੱਲ ਮਖਾਣੇ ਲਏ ਨੇ, ਗੈਸ ਦੀ ਫਲੇਮ ਘੱਟ ਕਰਕੇ ਇਹਨਾਂ ਨੂੰ ਡਰਾਈ ਰੋਸਟ ਕਰ ਲਵਾਂਗੇ। ਡਰਾਈ ਰੋਸਟ ਕਰਨਾ ਜਾਂ ਧੁੱਪ ਲਵਾਉਣਾ ਇਸ ਕਰਕੇ ਜ਼ਰੂਰੀ ਆ ਕਿਉਂਕਿ ਆਪਾਂ ਇਹਨਾਂ ਨੂੰ ਗ੍ਰਾਈਂਡ ਕਰਕੇ ਫਿਰ ਇਹਨਾਂ ਦਾ ਪਾਊਡਰ ਤਿਆਰ ਕਰਨਾ ਹੈ ਤੇ ਇਹ ਫੇਰ ਹੀ ਗ੍ਰਾਈਂਡ ਹੋਣਗੇ ਜੇਕਰ ਇਹ ਥੋੜ੍ਹੇ ਜਿਹੇ ਸੁੱਕੇ ਹੋਣਗੇ। ਜੇਕਰ ਥੋੜ੍ਹਾ ਜਿਹਾ ਵੀ ਇਹਦੇ ਵਿੱਚ ਸਿੱਲਾਪਣ ਹੋਵੇਗਾ ਤੇ ਇਹਨਾਂ ਨੂੰ ਗ੍ਰਾਈਂਡ ਕਰਨਾ ਥੋੜ੍ਹਾ ਮੁਸ਼ਕਲ ਹੋ ਜਾਂਦਾ ਹੈ। ਸਿਰਫ ਇੱਕ ਮਿੰਟ ਜਾਂ ਇੱਕ ਮਿੰਟ ਤੋਂ ਵੀ ਘੱਟ ਟਾਈਮ ਲੱਗਦਾ ਹੈ ਇਹਨਾਂ ਨੂੰ ਰੋਸਟ ਕਰਨ ਵਾਸਤੇ। ਜ਼ਿਆਦਾ ਦੇਰ ਤੱਕ ਇਹਨਾਂ ਨੂੰ ਗੈਸ ਉੱਪਰ ਨਾ ਰੱਖੋ, ਬਹੁਤ ਜਲਦੀ ਇਹ ਸੜਨ ਲੱਗ ਜਾਂਦੇ ਨੇ। ਬਿਲਕੁਲ ਜਿਸ ਤਰ੍ਹਾਂ ਦੇ ਆਪਾਂ ਨੂੰ ਚਾਹੀਦੇ ਸੀ ਫੁੱਲ ਮਖਾਣੇ, ਉਸੇ ਤਰ੍ਹਾਂ ਭੁੱਜ ਚੁੱਕੇ ਨੇ। ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢ ਦੇਵਾਂਗੇ। ਜੇਕਰ ਤੁਹਾਨੂੰ ਲੱਗੇ ਕਿ ਕੜਾਹੀ ਜ਼ਿਆਦਾ ਗਰਮ ਹੈ, ਤੁਸੀਂ ਥੋੜ੍ਹੀ ਦੇਰ ਵਾਸਤੇ ਗੈਸ ਬੰਦ ਕਰਕੇ ਵੀ ਇਹਨਾਂ ਨੂੰ ਭੁੰਨ ਸਕਦੇ ਜੇ। ਉਸੇ ਹੀ ਕੜਾਹੀ ਦੇ ਵਿੱਚ ਹੁਣ ਮੈਂ ਬਦਾਮ ਪਾ ਦਾਂਗੀ। ਤੁਸੀਂ ਚਾਹੋ ਤਾਂ ਇੱਥੇ ਕਾਜੂ ਵੀ ਵਰਤ ਸਕਦੇ ਜੇ, ਪਰ ਮੈਂ ਇੱਥੇ ਇਕੱਲੇ ਬਦਾਮ ਦੀ ਵਰਤੋਂ ਕਰਦੀ ਪਈ ਹਾਂ। ਬਦਾਮ ਵੀ ਤੁਸੀਂ ਚਾਹੋ ਤਾਂ ਥੋੜ੍ਹੇ ਘੱਟ ਕਰ ਸਕਦੇ ਜੇ। ਬਦਾਮ ਵੀ ਆਪਾਂ ਇਸੇ ਤਰ੍ਹਾਂ ਗੈਸ ਦੀ ਫਲੇਮ ਘੱਟ ਰੱਖ ਕੇ ਥੋੜ੍ਹੇ ਜਿਹੇ ਭੁੰਨ ਲਾਂਗੇ। ਇੱਕ ਮਿੰਟ ਤੋਂ ਵੀ ਘੱਟ ਟਾਈਮ ਲੱਗਦਾ ਹੈ ਬਦਾਮ ਭੁੰਨਣ ਵਾਸਤੇ। ਇਹ ਬਦਾਮ ਵੀ ਹੁਣ ਮੈਂ ਭੁੰਨ ਲਏ ਨੇ ਚੰਗੀ ਤਰ੍ਹਾਂ, ਇਹਨਾਂ ਨੂੰ ਵੀ ਆਪਾਂ ਬਾਹਰ ਕੱਢ ਲਵਾਂਗੇ।
ਤੁਸੀਂ ਇਸ ਪਾਊਡਰ ਨੂੰ ਬਣਾਉਣ ਵਾਸਤੇ ਜੋ ਵੀ ਚੀਜ਼ ਵਰਤੋਗੇ, ਉਹਨਾਂ ਨੂੰ ਭੁੰਨ ਕੇ ਹੀ ਵਰਤਿਓ। ਹੁਣ ਇਸੇ ਕੜਾਈ ਦੇ ਵਿੱਚ ਆਪਾਂ ਜੋ ਭੁੱਜੇ ਹੋਏ ਛੋਲੇ ਲਏ ਨੇ, ਉਹਨਾਂ ਨੂੰ ਵੀ ਭੁੰਨ ਲਾਂਗੇ। ਵੈਸੇ ਤਾਂ ਇਹ ਪਹਿਲਾਂ ਹੀ ਭੁੱਜੇ ਹੋਏ ਨੇ, ਪਰ ਜੋ ਛੋਲੇ ਹੁੰਦੇ ਨੇ, ਜਦੋਂ ਆਪਾਂ ਇਹਨਾਂ ਨੂੰ ਪੈਕਟ ਵਿੱਚੋਂ ਕੱਢਦੇ ਹਾਂ ਤਾਂ ਥੋੜ੍ਹਾ ਜਿਹਾ ਸਿੱਲਾਪਣ ਇਹਨਾਂ ਵਿੱਚ ਆ ਜਾਂਦਾ ਹੈ। ਇਸ ਕਰਕੇ ਇਹਨਾਂ ਨੂੰ ਥੋੜ੍ਹੇ ਜਿਹੇ ਸਕਿੰਟਾਂ ਵਾਸਤੇ ਤੁਸੀਂ ਜ਼ਰੂਰ ਭੁੰਨ ਲਵੋ ਜਾਂ ਗੈਸ ਬੰਦ ਕਰਕੇ ਗਰਮ ਕੜਾਈ ਵਿੱਚ ਇੱਕ ਦੋ ਮਿੰਟ ਵਾਸਤੇ ਇਹਨਾਂ ਨੂੰ ਪਏ ਰਹਿਣ ਦਿਓ। ਇਹਨਾਂ ਚਨਿਆਂ ਨੂੰ ਵੀ ਮੈਂ ਹੁਣ ਬਾਹਰ ਕੱਢ ਲਵਾਂਗੀ। ਤੁਸੀਂ ਛਿਲਕਿਆਂ ਸਮੇਤ ਹੀ ਚਨਿਆਂ ਦੀ ਵਰਤੋਂ ਕਰਨੀ ਆ। ਹੁਣ ਇਸੇ ਹੀ ਕੜਾਈ ਦੇ ਵਿੱਚ ਆਪਾਂ ਜੋ ਖਸਖਸ ਲਈ ਆ, ਉਹ ਪਾ ਦਾਂਗੇ। ਖਸਖਸ ਮੈਂ ਗੈਸ ਬੰਦ ਕਰਕੇ ਫੇਰ ਪਾਈ ਆ, ਕਿਉਂਕਿ ਇਹ ਬਹੁਤ ਜਲਦੀ ਭੁੱਜ ਜਾਂਦੀ ਆ, ਸੜਨ ਲੱਗ ਜਾਂਦੀ ਆ। ਇਸ ਕਰਕੇ ਗੈਸ ਬੰਦ ਕਰਕੇ ਫੇਰ ਹੀ ਇਹਨੂੰ ਤੁਸੀਂ ਕੜਾਈ ਵਿੱਚ ਪਾਓ। ਥੋੜ੍ਹੀ ਦੇਰ ਇਹਨੂੰ ਇਸੇ ਤਰ੍ਹਾਂ ਕੜਾਈ ਦੇ ਵਿੱਚ ਹਿਲਾ ਦਿਓ। ਕੜਾਈ ਦੀ ਜੋ ਗਰਮਾਈ ਆ, ਉਹਦੇ ਨਾਲ ਇਹ ਚੰਗੀ ਤਰ੍ਹਾਂ ਭੁੱਜ ਜਾਂਦੀ ਆ। ਇਹਨੂੰ ਵੀ ਆਪਾਂ ਬਾਹਰ ਕੱਢ ਲਾਂਗੇ। ਥੋੜ੍ਹਾ ਜਿਹਾ ਕਲਰ ਚੇਂਜ ਹੋ ਗਿਆ ਸੀ। ਸੁੰਡ ਨੂੰ ਆਪਾਂ ਇਸੇ ਤਰ੍ਹਾਂ ਹੀ ਪਾ ਲੈਣਾ ਹੈ ਤੇ ਜੋ ਮਿਸ਼ਰੀ ਹੈ, ਇਹਨੂੰ ਆਪਾਂ ਥੋੜ੍ਹਾ ਜਿਹਾ ਕੁੱਟ ਕੇ ਫਿਰ ਪਾਵਾਂਗੇ। ਦੁੱਧ ਬਣਾਉਣ ਵਾਸਤੇ ਤੁਸੀਂ ਮਿਸ਼ਰੀ ਦੀ ਹੀ ਵਰਤੋਂ ਕਰਿਓ। ਸਭ ਤੋਂ ਪਹਿਲਾਂ ਆਪਾਂ ਫੁੱਲ ਮਖਾਣੇ ਗ੍ਰਾਈਂਡ ਕਰਦੇ ਹਾਂ। ਬਿਲਕੁਲ ਬਰੀਕ ਪਾਊਡਰ ਦੀ ਤਰ੍ਹਾਂ ਮੈਂ ਇਹਨਾਂ ਨੂੰ ਗ੍ਰਾਈਂਡ ਕਰ ਲਿਆ ਹੈ। ਜੇਕਰ ਥੋੜ੍ਹੇ ਬਹੁਤ ਇਹਦੇ ਵਿੱਚ ਫੁੱਲ ਮਖਾਣੇ ਇਸ ਤਰ੍ਹਾਂ ਰਹਿ ਜਾਂਦੇ ਨੇ, ਤੇ ਜਦੋਂ ਹੁਣ ਆਪਾਂ ਬਾਕੀ ਚੀਜ਼ਾਂ ਗ੍ਰਾਈਂਡ ਕਰਾਂਗੇ ਤੇ ਚੰਗੀ ਤਰ੍ਹਾਂ ਬਰੀਕ ਪਾਊਡਰ ਬਣ ਜਾਏਗਾ। ਹੁਣ ਇਹਦੇ ਵਿੱਚ ਆਪਾਂ ਬਾਕੀ ਸਾਰੇ ਜੋ ਆਪਾਂ ਚਣੇ, ਬਦਾਮ ਤੇ ਖਸਖਸ ਲਈ ਸੀ, ਸਾਰੀਆਂ ਚੀਜ਼ਾਂ ਪਾ ਦਾਂਗੇ। ਨਾਲ ਹੀ ਇਹਦੇ ਵਿੱਚ ਆਪਾਂ ਜੋ ਸੁੰਡ ਲਈ ਆ, ਸੁੰਡ ਦੇ ਬਹੁਤ ਸਾਰੇ ਫਾਇਦੇ ਹੁੰਦੇ ਨੇ। ਹੱਡੀਆਂ ਦਾ ਕਿਸੇ ਵੀ ਤਰੀਕੇ ਦਾ ਦਰਦ ਹੋਵੇ ਜਾਂ ਸਿਰ ਦਰਦ ਰਹਿਣਾ, ਤੇ ਸੁੰਡ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦੀ ਆ। ਸੁੰਡ ਤੁਸੀਂ ਜੇਕਰ ਥੋੜ੍ਹੀ ਵੱਧ ਵੀ ਪਾਉਣੀ ਚਾਹੋ, ਪਾ ਸਕਦੇ ਜੇ। ਮੈਂ ਸਿਰਫ ਦੋ ਚਮਚ ਸੁੰਡ ਲਈ ਸੀ। ਹੁਣ ਇੱਥੇ ਆਪਾਂ ਜੋ ਮਿਸ਼ਰੀ ਦੀ ਵਰਤੋਂ ਕਰਦੇ ਪਏ ਆ, ਇਹਨੂੰ ਥੋੜ੍ਹਾ ਜਿਹਾ ਆਪਾਂ ਕੁੱਟ ਕੇ ਫੇਰ ਪਾਵਾਂਗੇ। ਮਿਸ਼ਰੀ ਆਪਾਂ ਇਸ ਕਰਕੇ ਇਸ ਪਾਊਡਰ ਵਿੱਚ ਪਾਉਂਦੇ ਪਏ ਆ ਕਿਉਂਕਿ ਜਦੋਂ ਆਪਾਂ ਦੁੱਧ ਵਿੱਚ ਇਸ ਪਾਊਡਰ ਨੂੰ ਪਾਵਾਂਗੇ ਤੇ ਇਹਦੇ ਵਿੱਚ ਹੋਰ ਆਪਾਂ ਨੂੰ ਖੰਡ ਪਾਉਣ ਦੀ ਜ਼ਰੂਰਤ ਨਹੀਂ ਆ, ਤੇ ਮਿਸ਼ਰੀ ਸਾਡੀਆਂ ਅੱਖਾਂ ਦੀ ਰੌਸ਼ਨੀ ਵਾਸਤੇ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦੀ ਆ, ਸਾਡੇ ਸਰੀਰ ਨੂੰ ਠੰਡਕ ਦਿੰਦੀ ਆ। ਹੁਣ ਆਪਾਂ ਇਹ ਸਾਰੇ ਹੀ ਜੋ ਡਰਾਈ ਫਰੂਟ ਲਏ ਨੇ, ਇਹਨਾਂ ਨੂੰ ਗ੍ਰਾਈਂਡ ਕਰਾਂਗੇ। ਤੁਸੀਂ ਦੇਖੋ, ਬਿਲਕੁਲ ਬਰੀਕ ਪਾਊਡਰ ਦੀ ਤਰ੍ਹਾਂ ਮੈਂ ਇਹਨਾਂ ਨੂੰ ਗ੍ਰਾਈਂਡ ਕੀਤਾ ਹੈ। ਬਿਲਕੁਲ ਵੀ ਇਹਦੇ ਵਿੱਚ ਦਰਦਰਾਪਨ ਨਹੀਂ ਰਿਹਾ। ਜਿਸ ਤਰ੍ਹਾਂ ਆਪਾਂ ਮਾਰਕੀਟ ਵਿੱਚੋਂ ਹੋਰਲਿਕਸ ਜਾਂ ਬੋਰਨਵੀਟਾ ਦੇਖਦੇ ਹਾਂ, ਬਿਲਕੁਲ ਉਸੇ ਤਰ੍ਹਾਂ ਆਪਾਂ ਇਹਨੂੰ ਬਰੀਕ ਗ੍ਰਾਈਂਡ ਕਰ ਲਿਆ ਹੈ। ਤੁਸੀਂ ਚਾਹੋ ਤਾਂ ਇਹਦੇ ਵਿੱਚ ਥੋੜ੍ਹਾ ਜਿਹਾ ਚਾਕਲੇਟ ਪਾਊਡਰ ਵੀ ਮਿਕਸ ਕਰ ਸਕਦੇ ਜੇ। ਹੁਣ ਮੈਂ ਇਹਨੂੰ ਕਿਸੇ ਕੰਟੇਨਰ ਦੇ ਵਿੱਚ ਕੱਢ ਲਵਾਂਗੀ।
ਇਹ ਟੋਟਲ ਅੱਧਾ ਕਿਲੋ ਪਾਊਡਰ ਤਿਆਰ ਹੋਇਆ ਹੈ। ਅੱਧਾ ਕਿਲੋ ਤੋਂ ਥੋੜਾ ਜ਼ਿਆਦਾ ਹੀ ਪਾਊਡਰ ਸੀ। ਇਹਨੂੰ ਆਪਾਂ ਜਿੰਨੀ ਦੇਰ ਤੱਕ ਚਾਹੇ ਇਹਨੂੰ ਸਟੋਰ ਕਰਕੇ ਰੱਖ ਸਕਦੇ ਹਾਂ। ਬਸ ਇਹਨੂੰ ਆਪਾਂ ਇੱਕ ਢੱਕਣ ਜਿਹੜਾ ਪੱਕਾ ਲਗਾ ਕੇ ਰੱਖਣਾ ਹੈ ਤੇ ਜਦੋਂ ਵੀ ਇਹਨੂੰ ਕੱਢਣਾ ਹੈ, ਇਹਨੂੰ ਕਿਸੇ ਚਮਚ ਦੇ ਨਾਲ ਹੀ ਕੱਢਣਾ ਹੈ। ਇਹ ਪਾਊਡਰ ਬਿਲਕੁਲ ਵੀ ਖਰਾਬ ਨਹੀਂ ਹੁੰਦਾ। ਆਪਾਂ ਇਸ ਨੂੰ ਇੱਕ ਵਾਰ ਬਣਾ ਕੇ ਸਾਰੇ ਹੀ ਸਰਦੀਆਂ ਦੇ ਮੌਸਮ ਵਿੱਚ ਵਰਤ ਸਕਦੇ ਹਾਂ। ਇਸ ਪਾਊਡਰ ਨੂੰ ਤਿਆਰ ਕਰਨਾ ਬਹੁਤ ਹੀ ਸੌਖਾ ਏ। ਪੰਜ ਤੋਂ ਸੱਤ ਮਿੰਟ ਲੱਗਦੇ ਨੇ ਪਾਊਡਰ ਬਣਾਉਣ ਵਾਸਤੇ। ਜੇਕਰ ਆਪਾਂ ਵੈਸੇ ਕੋਈ ਡਰਾਈ ਫਰੂਟ ਵਾਲਾ ਦੁੱਧ ਤਿਆਰ ਕਰਦੇ ਹਾਂ ਤੇ ਆਪਾਂ ਨੂੰ ਕਾਫੀ ਟਾਈਮ ਲੱਗ ਜਾਂਦਾ ਹੈ, ਪਰ ਜੇਕਰ ਆਪਾਂ ਇਸ ਤਰੀਕੇ ਨਾਲ ਦੁੱਧ ਬਣਾ ਕੇ ਪੀਵਾਂਗੇ ਤਾਂ ਸਾਡਾ ਬਿਲਕੁਲ ਵੀ ਟਾਈਮ ਨਹੀਂ ਲੱਗੇਗਾ ਤੇ ਇਹ ਪਾਊਡਰ ਵੀ ਕਾਫੀ ਦੇਰ ਤੱਕ ਚੱਲਦਾ ਏ। ਇੱਕ ਵਾਰ ਬਣਾ ਕੇ ਤੁਸੀਂ ਸਾਰੀਆਂ ਹੀ ਸਰਦੀਆਂ ਵਿੱਚ ਇਹਦਾ ਇਸਤੇਮਾਲ ਕਰ ਸਕਦੇ ਜੇ। ਤੇ ਸੁੰਡ ਦੀ ਵਰਤੋਂ ਤੁਸੀਂ ਇਸ ਪਾਊਡਰ ਵਿੱਚ ਜ਼ਰੂਰ ਕਰਿਓ, ਕਿਉਂਕਿ ਉਹ ਸਾਡੇ ਸਰੀਰ ਵਿੱਚ ਹੋਣ ਵਾਲੀਆਂ ਦਰਦਾਂ ਨੂੰ ਕੰਟਰੋਲ ਵਿੱਚ ਰੱਖਦਾ ਏ ਤੇ ਜੋ ਫੁੱਲ ਮਖਾਣੇ ਹੁੰਦੇ ਨੇ, ਸਾਡੇ ਸਰੀਰ ਵਿੱਚ ਕੋਈ ਵੀ ਕੈਲਸ਼ੀਅਮ ਦੀ ਕਮੀ ਹੋਵੇ ਉਹਨੂੰ ਪੂਰਾ ਕਰ ਦਿੰਦੇ ਨੇ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਆਪਾਂ ਇਸ ਦੀ ਵਰਤੋਂ ਕਿਵੇਂ ਕਰਨੀ ਆ। ਤੁਸੀਂ ਠੰਡਾ ਜਾਂ ਗਰਮ ਦੁੱਧ, ਕਿਸੇ ਵੀ ਤਰੀਕੇ ਦਾ ਦੁੱਧ ਲੈ ਸਕਦੇ ਜੇ ਤੇ ਉਹਦੇ ਵਿੱਚ ਸਿਰਫ ਇੱਕ ਚਮਚ ਆਪਾਂ ਇਹ ਪਾਊਡਰ ਪਾਉਣਾ ਏ। ਜੇਕਰ ਇਹ ਪਾਊਡਰ ਤੁਸੀਂ ਬੱਚਿਆਂ ਨੂੰ ਦਿੰਦੇ ਪਏ ਜੇ, ਤੁਸੀਂ ਅੱਧਾ ਚਮਚ ਜਿੰਨਾ ਪਾਊਡਰ ਪਾਉਣਾ ਏ, ਜਾਂ ਤੁਸੀਂ ਬੱਚਿਆਂ ਦੇ ਪਾਊਡਰ ਦੇ ਵਿੱਚ ਜਿੰਨਾ ਆਪਾਂ ਇਹ ਪਾਊਡਰ ਲਿਆ ਏ, ਇੰਨਾ ਹੀ ਤੁਸੀਂ ਉਹਦੇ ਵਿੱਚ ਕੋਈ ਚਾਕਲੇਟ ਪਾਊਡਰ ਮਿਕਸ ਕਰ ਸਕਦੇ ਜੇ, ਤਾਂ ਜੋ ਬੱਚੇ ਖੁਸ਼ ਹੋ ਕੇ ਵੀ ਪੀਣ ਤੇ ਉਹਨਾਂ ਦੀ ਜਿਹੜੀ ਲਿਮਟ ਏ ਉਹ ਵੀ ਪਾਊਡਰ ਦੀ ਥੋੜ੍ਹੀ ਘੱਟ ਜਾਵੇ। ਤੇ ਤੁਸੀਂ ਖੁਦ ਜੇਕਰ ਪੀਂਦੇ ਪਏ ਜੇ ਤੇ ਦਿਨ ਵਿੱਚ ਇੱਕ ਵਾਰ ਪੀਣਾ ਏ, ਪਰ ਮੈਂ ਤੁਹਾਨੂੰ ਸਲਾਹ ਦੇਵਾਂਗੀ ਕਿ ਤੁਸੀਂ ਰਾਤ ਦੇ ਖਾਣੇ ਤੋਂ ਬਾਅਦ ਇੱਕ ਘੰਟਾ ਬਾਅਦ ਇਸ ਦੁੱਧ ਦੀ ਵਰਤੋਂ ਕਰੋ ਤੇ ਸੌਣ ਤੋਂ ਇੱਕ ਘੰਟਾ ਪਹਿਲਾਂ ਇਹ ਦੁੱਧ ਤੁਸੀਂ ਪੀ ਲਵੋ, ਜੇਕਰ ਤੁਸੀਂ ਇਹਦਾ ਜ਼ਿਆਦਾ ਫਾਇਦਾ ਲੈਣਾ ਚਾਹੁੰਦੇ ਜੇ। ਇਹਦੇ ਨਾਲ ਜਿਸ ਤਰ੍ਹਾਂ ਆਪਾਂ ਨੂੰ ਕਈ ਵਾਰ ਨੀਂਦ ਨਹੀਂ ਆਉਂਦੀ, ਇਹਦੇ ਨਾਲ ਬਹੁਤ ਵਧੀਆ ਨੀਂਦ ਵੀ ਆਉਂਦੀ ਆ। ਕਈ ਤਰੀਕਿਆਂ ਦੀਆਂ ਸਰੀਰਕ ਕਮਜ਼ੋਰੀਆਂ ਇਹ ਦੁੱਧ ਦੂਰ ਕਰ ਦਿੰਦਾ ਹੈ ਤੇ ਪਾਊਡਰ ਬਣਾਉਣਾ ਵੀ ਬਹੁਤ ਜ਼ਿਆਦਾ ਸੌਖਾ ਹੈ। ਬਿਨਾਂ ਕਿਸੇ ਝੰਜਟ ਤੋਂ ਬੜੇ ਹੀ ਸੌਖੇ ਜਿਹੇ ਤਰੀਕੇ ਨਾਲ ਪਾਊਡਰ ਤਿਆਰ ਹੋ ਜਾਂਦਾ ਹੈ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਆ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਜੀ ਇਹੋ ਜਿਹੀ ਇੱਕ ਹੋਰ ਵਧੀਆ ਜਿਹੀ ਵੀਡੀਓ ਦੇ ਨਾਲ।